ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਸਾਰੇ ਭੈਣ ਭਰਾਵਾਂ ਦਾ। ਅੱਜ ਤੁਹਾਨੂੰ ਆਪਾਂ ਗਗਨ ਬਾਈ ਦੇ ਘਰੋਂ ਇੱਕ ਲਾਈਵ ਚਵਾਈ ਜਿਹੜੀ ਝੋਟੀ ਦਿਖਾਵਾਂਗੇ। ਬਾਕੀ ਲੈਨੇ ਵੀਰ ਕੋ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਬੜੀ ਕਿਰਪਾ ਵੀਰ ਜੀ, ਤੁਸੀਂ ਸੁਣਾਓ?
ਇਹ ਵੀਰ ਜੀ ਦੂਜਾ ਸੂਆ, ਝੋਟੀ ਮੂੰਹ ਛਿੱਗੀ, ਦੁੱਧ ਪੰਦਰਾਂ ਕਿਲੋ ਚੌਦਾਂ ਕਿਲੋ ਦੀ ਗਰੰਟੀ ਆ।
ਅੱਛਾ, ਮੂੰਹੋਂ ਛਿੱਗੀ। ਠੀਕ ਆ ਵੀਰੇ।
ਬਾਕੀ ਲਾਈਵ ਆ ਤੁਹਾਡੇ ਸਾਹਮਣੇ ਚਵਾਈ ਕਰਾ ਕੇ ਲੱਗੇ ਆ।
ਹਾਂਜੀ, ਫੁੱਲ ਵੱਡੀ ਝੋਟੀ।
ਹਾਂ, ਫੁੱਲ ਵੱਡੀ, ਤਸੱਲੀ ਕਰਾ ਕੇ ਕੋਈ ਵੀਰ ਇਹਨੇ ਪੂਰੀ ਤਸੱਲੀ ਕਰੇ ਪਹਿਲਾਂ, ਫੇਰ ਝੋਟੀ ਖੜੇ।
ਠੀਕ ਆ ਵੀਰੇ, ਠੀਕ ਆ। ਚੰਗੇ ਦੁੱਧ ਦੀ ਮਾਲਕਣ ਆ ਨਾ।
ਹਾਂ, ਪਰ ਕਰੂ ਯਾਦ ਹੀ ਵੀਰ ਸਾਰਾ ਸਿਆਲ ਜੇ ਕੋਈ ਝੋਟੀ ਖੜੂਗਾ ਤੇ ਏਡੀ ਚੰਗੀ ਆ, ਦੁੱਧ ਨੂੰ ਬਹੁਤ ਚੰਗੀ।
ਸਹੀ ਗੱਲ ਆ ਵੀਰੇ। ਗਾਂ ਦਿਨ ਬੜੇ ਵਧੀਆ ਆਉਂਦੇ, ਗਾਂ ਦਿਨ ਬੜੇ ਵਧੀਆ ਆਉਂਦੇ।
ਸਿੱਧੀ ਗੱਲ ਆ ਮਾੜੀ ਜੀ।
ਸਿੱਧੀ ਕਰ ਲਓ ਜੀ। ਹਾਂ, ਦੇਖੋ ਵੀਰ ਜੀ, ਥਣ ਥੁਣ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ। ਬਾਕੀ ਵੀਰ ਜੀ ਫੁੱਲ ਵੱ-
ਹਾਂ ਵੀਰ ਜੀ, ਆਹ ਚਾਰ ਕੁ ਧਾਰਾਂ ਇਹਦੀਆਂ ਹੀ ਮਾਰੀਆਂ ਸੀ ਪਹਿਲਾਂ, ਤੁਹਾਨੂੰ ਵਿਖਾਈਆਂ ਨਾ ਵੀਡੀਓ ਚ, ਆਹ ਵੇਖ ਲਓ ਪਾਈਆ ਕਦੋਂ ਦੀ ਹੈ।
ਹਾਂਜੀ ਹਾਂਜੀ ਵੀਰ ਜੀ, ਵਿਖਾ ਦਈਏ। ਹਾਂਜੀ ਹਾਂਜੀ, ਸਹੀ ਗੱਲ ਹੈ ਵੀਰੇ।
ਹਾਂ, ਇਹ ਵਿਖਾਇਆ ਚੰਗਾ ਹੁੰਦਾ ਭਾ।
ਬਾਕੀ ਫੁੱਲ ਵੱਡੀ ਝੋਟੀ ਆ, ਕੋਈ ਵੀਰ ਕਹੇ ਨਾ ਹਨਾ।
ਹਾਂਜੀ ਹਾਂਜੀ,
ਹਾਂਜੀ, ਸੀਲ ਸਲੱਗ ਫੁੱਲ ਆ।
ਬਹੁਤ ਸੀਲ, ਭਾਵੇਂ ਚਾਰ ਦੋਵੇਂ ਬੰਨੇ ਬਹਿ ਕੇ ਚੋਈ ਜਾਓ, ਏਦਾਂ ਦੀ ਆ ਜੀ।
ਅੱਛਾ ਜੀ, ਸਹੀ ਗੱਲ ਆ ਵੀਰੇ।
ਸੀਲ ਠੰਡੀ ਬਹੁਤ ਜ਼ਿਆਦਾ। ਇਹਦੇ ਝੋਟੀ ਇੱਕ ਡੇਢ ਮਿੰਟ ਚ ਚਵਾਈ ਹੋਣ ਵਾਲੀ ਇਹਦੇ।
ਦੋਵਾਂ ਮਿੰਟਾਂ ਦੀ ਚਵਾਈ ਵਾਲੀ ਝੋਟੀ ਆ।
ਗਾਈਆਂ ਹੀ ਗਾਈਆਂ ਹੀ ਵਾਲਾ ਨਿਰਾ ਕੰਮ ਹੈ।
ਸਹੀ ਗੱਲ ਹੈ।
ਹਾਂਜੀ, ਮਗਰੋਂ ਹੀ ਚਵਾਈ ਆ ਰੂਹ ਹੀ ਆ, ਵੇਖੋ ਜਿਹੜਾ ਗਾਈਆਂ ਨਹੀਂ ਹੁੰਦੀਆਂ, ਇਦਾਂ ਹੀ ਆਊਗੀ।
ਰੂਹ ਹੀ ਆ ਵੀਰ ਜੀ ਹਨਾ। ਸਹੀ ਗੱਲ ਹੈ। ਕਰਮ ਵਾਲੀ ਸੀਲ ਸੂਲ ਬੜੀ ਆ ਨਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਸੀਲ ਬਹੁਤ ਜ਼ਿਆਦਾ।
ਭਾਵੇਂ ਦੋਵੇਂ ਬੰਨੇ ਬਹਿ ਕੇ ਚਲੋ।
ਮੈਂ ਕਹਿਣਾ ਭਾਵੇਂ ਚਾਰ ਬੰਦੇ ਕਹਿਣ, ਬੁੱਢੀ ਚੋਏ ਬੰਦਾ ਚੋਏ, ਵੀਰ ਜੀ ਗੱਲ ਹੀ ਕੋਈ ਨਹੀਂ ਹੈ।
ਸਹੀ ਗੱਲ ਹੈ।
ਹਾਂਜੀ, ਇਦਾਂ ਦੀ ਆ ਝੋਟੀ। ਕੋਈ ਵੀਰ ਖੜੂਗਾ ਤੇ ਸਾਰਾ ਸਿਆਲ ਚੋਊਗਾ, ਨਾਲ ਯਾਦ ਕਰੂਗਾ ਵੀ ਡੰਗਰ ਕਿਸੇ ਕੋਲ ਲਿਆਂਦਾ ਹੈ।
ਲਿਆਂਦਾ ਹੈ।
ਹਾਂਜੀ, ਮਾੜਾ ਡੰਗਰ ਦਿੱਤਾ ਵੀਰ, ਫਿਰ ਸਾਰਾ ਸੂਆ ਅਗਲਾ ਗਾਲਾਂ ਹੀ ਦਿੰਦਾ।
ਇਹ ਤੇ ਗੱਲ ਹੈਗੀ ਵੀਰ ਜੀ, ਇਹ ਤੇ ਗੱਲ ਹੈਗੀ ਜੀ।
ਨਹੀਂ, ਇਹਨੂੰ ਚੰਗਾ ਤਸੱਲੀ ਕਰਾ ਕੇ ਦੇਈਦਾ ਡੰਗਰ ਜਿਹਨੂੰ ਕੋਈ।
ਸਹੀ ਗੱਲ ਵੀਰ ਜੀ, ਇੱਥੇ ਆਓ, ਆਪਣੀ ਦੋ ਟਾਈਮ ਕਰੋ, ਤਿੰਨ ਟਾਈਮ ਕਰੋ।
ਚਾਰ ਟਾਈਮ ਕਰੋ। ਆਪਾਂ ਜੇ ਕੋਈ ਵੀਰ ਦੂਰੋਂ ਆਊਗਾ, ਆਪਣੇ ਕੋਲ ਰਹਿਣ ਦਾ ਸਹਿਣ ਇੱਥੇ ਸਭ ਕੁਝ ਜੁਗਾੜ ਹੈਗਾ, ਸੇਵਾ ਕਰਾਂਗੇ ਵੀਰ ਦੀ।
ਸਹੀ ਗੱਲ ਆ, ਸਹੀ ਗੱਲ ਆ ਵੀਰੇ, ਸਹੀ ਗੱਲ।
ਜੋ ਦੱਸਾਂਗੇ ਉਹ ਨਿਕਲੇ ਨਾ, ਤੇ ਕੋਈ ਵੀਰ ਦੂਰੋਂ ਆਇਆ ਆਪਾਂ ਤੇਲ ਖਰਚਾ ਦੇ ਕੇ ਘੱਲਾਂਗੇ ਵੀਰ ਜੀ।
ਹਾਂ, ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ,
ਬਾਕੀ ਵੀਰ ਜੀ ਤੁਸੀਂ ਪੈਸੇ ਦੇਣੇ ਹੁੰਦੇ ਆ ਹਨਾ, ਬਾਅਦ ਚ ਨਾ ਕੋਈ ਅਗਲਾ ਕਹਿਣ ਵਾਲਾ ਬਣਦਾ।
ਹਾਂ, ਤੇ ਆਪਣੀ ਆਪਣੀ ਤਸੱਲੀ ਕਰਕੇ ਡੰਗਰ ਲਿਆ ਕਰੇ।
ਆਪਣੀ ਤਸੱਲੀ ਕਰਕੇ ਡੰਗਰ ਜਿੱਥੋਂ ਵੀ ਲੈਣਾ ਹੁੰਦਾ ਵਾ। ਬਾਕੀ ਸਾਰੇ ਭੈਣ ਭਰਾ ਵਧੀਆ ਕੰਮ ਕਰਨ ਡੇ ਆ, ਬਹੁਤ ਵਧੀਆ ਵੀਰ ਜੀ ਕੰਮ ਆ ਇਹਨਾਂ, ਵੱਧ ਤੋਂ ਵੱਧ ਜੁੜੋ ਹਨਾ।
ਬਿਲਕੁਲ ਬਿਲਕੁਲ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਬਸ ਬਸ।
ਮਾਲ ਡੰਗਰ ਪਸ਼ੂ ਦੀ ਸੇਵਾ ਕਰਿਆ ਕਰੋ ਵੀਰ ਜੀ, ਇਹ ਆਪਣੇ ਕਰਮ ਵਾਲੇ ਮੁੱਲ ਮੋੜਦੇ ਆ।
ਹਾਂਜੀ ਯਾਰ, ਇਹੋ ਹੀ ਆਪਣਾ ਵੀਰ ਕਮਾਈ ਦੇ ਇਹੋ ਹੀ ਆ।
ਸਹੀ ਗੱਲ ਆ ਵੀਰੇ। ਵੇਖੋ ਕਰਮ ਵਾਲੀ ਨੂੰ ਪਤਾ ਹੀ ਨਹੀਂ ਕੋਈ ਪੈਰ ਪੁੱਟਣ ਦਾ ਕਿ ਕਿੱਦਾਂ ਥੱਲੇ।
ਮੈਂ ਕਹਿਣਾ ਵੇਖ ਲਓ ਤੁਹਾਡੇ ਸਾਹਮਣੇ ਕਿੱਦਾਂ ਆਉਂਦੀ ਝੋਟੀ ਤੇ।
ਸਹੀ ਗੱਲ ਵੀਰੇ, ਦੋਵਾਂ ਮਿੰਟਾਂ ਦੀ ਚਵਾਈ ਵਾਲੀ ਆ।
ਹਾਂ, ਸਹੀ ਗੱਲ ਆ। ਇਹਦੇ ਭਾਵੇਂ ਕੋਈ ਨਿਗਾਹ ਜਿਹਾ ਜਿਹਨੂੰ ਨਹੀਂ ਨਾ ਨਿਆਣੇ ਨੂੰ ਚੋਣ ਦੀ ਜਾਚ, ਉਹਨੂੰ ਥੱਲੇ ਪਾ ਦੋ, ਉਹ ਵੀ ਚੋਦੂਗਾ। ਇੰਨੀ ਪੋਲੀ ਝੋਟੀ ਆ।
ਸਹੀ ਗੱਲ ਜੇ, ਸਹੀ ਗੱਲ ਵੀਰੇ।
ਹਾਂਜੀ, ਆ ਤੁਹਾਡੇ ਸਾਹਮਣੇ ਵੀਰ ਜੀ ਵੱਡੀ ਬਾਲਟੀ ਰੱਖੀ ਦਸਾਂ ਕਿਲੋਆਂ ਦੀ।
ਵੱਡੀ ਬਾਲਟੀ, ਕੋਈ ਛੋਟੀ ਬਾਲਟੀ ਨਹੀਂ ਹੈਗੀ। ਹਾਂਜੀ, ਸਹੀ ਗੱਲ ਆ ਵੀਰੇ।
ਅਸੀਂ ਇਹ ਨਹੀਂ ਆਖਿਆ ਵੀ ਦੋਵਾਂ ਚੌਵਾਂ ਲੀਟਰ ਵਾਲੀ ਬਾਲਟੀ ਰੱਖ ਦੀ, ਪੂਰੇ ਦਸ ਕਿਲੋ ਦੀ ਬਾਲਟੀ ਤੇ ਕੋਈ ਵੀਰ ਆਏ ਮਿਣ ਕੇ ਦਾਂਗੇ ਦੁੱਧ।
ਮਿਣ ਕੇ।
ਝੱਗ ਸਮੇਤ ਬਾਲਟੀ ਭਰ ਜੇ ਸਾਢੇ ਸੱਤ ਕਿਲੋ, ਸੱਤ ਕਿਲੋ, ਸਾਢੇ ਸੱਤ ਕਿਲੋ ਦੁੱਧ ਪੂਰਾ ਹੋਊ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਕੋਈ ਇੱਥੇ ਆਣ ਕੇ ਬਾਕੀ ਵੀਰ ਆਪਣੀ ਤਸੱਲੀ ਕਰੇ ਜਿੰਨੇ ਨਹੀਂ ਆਉਣਾ।
ਸਹੀ ਗੱਲ ਵੀਰੇ, ਜੋ ਪੈਸੇ ਖਰਚਣੇ ਆਪਣੀ ਤਸੱਲੀ ਕਰੋ, ਹਨਾ ਜੀ।
ਤੁਸੀਂ ਵੀਹ ਰੁਪਈਏ ਦੇਣੇ, ਲੀਟਰ ਮਰਾਓ, ਭਾਵੇਂ ਕੰਡੇ ਤੇ ਰੱਖ ਕੇ ਖੜੋ।
ਬਸ ਬਸ ਵੀਰ ਹੁਣੀ ਪਿੱਛੇ ਰੁਪਈਏ ਦੇ ਕੇ ਆਏ ਆ, ਤੁਸੀਂ ਵੀ ਦੇਣੇ ਆ,
ਹਾਂ ਬਸ ਬਸ, ਲੋਕ ਵੀਰ ਝੂਠ ਮਾਰ ਦਿੰਦੇ, ਦੱਸਣਾ ਪੰਦਰਾਂ ਕਿਲੋ ਨਿਕਲਣਾ ਅੱਠ ਕਿਲੋ ਦਸ ਕਿਲੋ, ਇਹ ਉਹ ਕੰਮ ਹੈ ਨਹੀਂ ਆ।
ਇਹ ਤੇ ਗੱਲ ਹੈਗੀ ਜੇ। ਹਾਂਜੀ ਹਾਂਜੀ ਹਾਂਜੀ,
ਇਹ ਕਿਤੇ ਡੰਗਰ ਬਾਹਰੋਂ ਅੰਦਰੋਂ ਆਏ ਦਾ ਅੱਧਾ ਕਿਲੋ ਦਾ ਫਰਕ ਪਾਜੂ ਵੱਧ ਤੋਂ ਵੱਧ ਕਿਲੋ ਦਾ, ਕਿਲੋ ਵੱਧ ਫਰਕ ਨਹੀਂ ਪਾਉਂਦਾ ਡੰਗਰ।
ਸਹੀ ਗੱਲ ਆ ਜੀ, ਸਹੀ ਗੱਲ ਆ ਵੀਰੇ।
ਜਿਹੜਾ ਝੂਠ ਮਾਰ ਗਿਆ ਉਹ ਤੇ ਫਿਰ ਮਜ਼ਾ ਨਹੀਂ ਆਉਂਦਾ। ਉਹ ਤਾਂ ਤੁਹਾਨੂੰ ਚਵਾਈ ਕਰਾਤੀ, ਭਾਵੇਂ ਫੇਰ ਮੇਰਾ ਕੋਈ ਵੀਰ ਸ਼ਾਮਾਂ ਨੂੰ ਵੀਡੀਓ ਕਾਲ ਤੇ ਸਵੇਰੇ ਚਵਾਈ ਕਰਾ ਲੇ ਦੋ ਟਾਈਮ।
ਮਜ਼ਾ ਨਹੀਂ ਆਉਂਦਾ ਵੀ ਵੀਰ ਜੀ, ਮਜ਼ਾ ਤੇ ਉਹ ਜਿਹੜਾ ਦੋਹਰੀ ਵਾਰੀ ਗਾਹਕ ਆਏ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਹੁਣ ਆਪਣੇ ਕੋਲ ਤੁਹਾਨੂੰ ਪਤਾ ਪੱਕੇ ਬੰਦੇ ਲੱਗੇ, ਤੁਸੀਂ ਉਧਰ ਹੀ ਵੀਡੀਓ ਬਣਾਉਣ ਆਏ ਹੋ ਤੇ ਛੇ ਝੋਟੀਆਂ ਹੀ ਦੋ ਰਹਿ ਗਈਆਂ, ਚਾਰ ਲੈ ਗਏ ਡੇਅਰੀ ਵਾਲੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ। ਵੀਡੀਓ ਤੇ ਫਿਰ ਵੀਰ ਜੀ ਕਿੱਦਾਂ ਦਾ ਮਿਲਿਆ ਰਿਸਪੌਂਸ?
ਮੈਂ ਕਹਿੰਦਾ ਦੋਵੇਂ ਝੋਟੀਆਂ ਰਹਿ ਗਈਆਂ, ਦੋਵੇਂ ਵੇਗੀਆਂ ਵਾ।
ਲਓ ਜੀ, ਚਲੋ ਵੀਰ ਜੀ ਵੀਰਾਂ ਭਰਾ ਦੇ ਨਾਲ ਹੀ ਆ ਤੇ।
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰ ਜੀ ਬਾਲਟੀ,
ਲਓ ਜੀ, ਏਦਾਂ ਹੀ ਜਿਹੜਾ ਜਦੋਂ ਕੋਈ ਵੀਰ ਆਏ ਤੇ ਏਦਾਂ ਹੀ ਦੋਵੇਂ ਟਾਈਮ ਭਰ ਕੇ ਇਹੋ ਹੀ ਬਾਲਟੀ ਵਿਖਾਵਾਂਗੇ ਏਦਾਂ ਹੀ।
ਏਦਾਂ ਹੀ ਬਾਲਟੀ ਡੱਕੂਗੀ ਕਰਮਾਂ ਵਾਲੇ। ਇਹੋ ਬਾਲਟੀ ਵੇਖ ਲਓ, ਪਛਾਣ ਲਓ।
ਹਾਂਜੀ, ਤੇ ਜੇ ਨਾ ਭਰੇ ਤੇ ਆਪਾਂ ਭਾਜੀ ਤੇਲ ਖਰਚਾ ਦੇ ਕੇ ਮੋੜਾਂਗੇ, ਠੀਕ ਹੈ?
ਸਹੀ ਸਹੀ ਗੱਲ ਵੀਰੇ, ਸਹੀ ਗੱਲ,
ਭਾਵੇਂ ਆਹ ਵੀਡੀਓ ਸਾਡੀ ਗੱਲ ਨੋਟ ਕਰ ਲਿਓ, ਆਪਾਂ ਦੁੱਧ ਦਾ ਭਾਜੀ ਸੱਚ ਹੀ ਦੱਸੀਦਾ।
ਸਹੀ ਗੱਲ ਵੀਰੇ,
ਹਾਂਜੀ, ਦੁੱਧ ਦਾ ਤੇ ਪੁੱਤ ਦਾ ਕਾਹਦਾ ਝੂਠ ਭਾਜੀ।
ਬਿਲਕੁਲ ਬਿਲਕੁਲ ਵੀਰੇ।
ਆ ਵੇਖੋ।
ਵੇਖੋ ਕਰਮਾਂ ਵਾਲੀ, ਸੀਲ ਠੰਡੀ ਫੁੱਲ ਵੱਡੀ ਝੋਟੀ ਆ।
ਹਾਂਜੀ
ਇਹੋ ਜਿਹੀ ਝੋਟੀਆਂ ਲਾਉਂਦੀਆਂ ਡੱਕੇ।
ਬਿਲਕੁਲ ਭਾਜੀ, ਆ ਦੁੱਧ ਭਾਵੇਂ ਲੀਟਰ ਮਾਰ ਲਏ, ਜੇ ਕੰਡੇ ਤੇ ਰੱਖ ਲਏ ਕੋਈ ਸਾਢੇ ਸੱਤ ਵਧੂ, ਅੱਠ ਕਿਲੋ ਦੁੱਧ ਹੋਊ, ਸੱਤ ਕਿਲੋ ਦੁੱਧ ਨਹੀਂ ਹੋਊ, ਅੱਠ ਹੋਊ।
ਹਾਂ, ਸਹੀ ਗੱਲ ਵੀਰੇ, ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਹਾਂਜੀ, ਕਰੋ
ਕੋਈ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਘਰ ਆਊ, ਪਹਿਲਾਂ ਝੋਟੀ ਵੱਲ ਦਰਸ਼ਨ ਜ਼ਰੂਰ ਕਰੂਗਾ ਇੱਕ ਵਾਰੀ।
ਭਰ ਗਈ ਜਾ, ਵੇਖ ਲਓ ਵੀਰ ਜੀ ਬਾਲਟੀ, ਅਜੇ ਥੱਲੇ ਦੁੱਧ ਹੈਗਾ ਜੀ, ਆ ਬੱਚੇ ਨੂੰ ਛੱਡਣ ਲੱਗਾ।
ਸਹੀ ਗੱਲ ਵੀਰੇ। ਥੱਲੇ ਆ ਬੱਚਿਆਂ ਨੂੰ ਛੱਡ ਦਈਏ ਦੁੱਧ ਹਨਾ, ਥੱਲੇ ਆ ਦੁੱਧ ਹੈਗਾ ਜੀ।
ਠੀਕ ਹੈ ਜੀ। ਇਹੋ ਬਾਲਟੀ ਵੀਰ ਜੀ ਚਾਰ ਡੰਗ ਭਾਵੇਂ ਵਿੱਚ ਚੋ ਕੇ ਖੜੇ ਤੋਂ ਇਹੋ ਬਾਲਟੀ ਇਦਾਂ ਹੀ ਭਰੂਗੀ।
ਸਹੀ ਗੱਲ ਜੀ, ਵੇਖੋ ਸਹੀ ਗੱਲ ਵੀਰੇ, ਬਿਲਕੁਲ ਬਿਲਕੁਲ ਸਹੀ ਗੱਲ।
ਆਹ ਚੈੱਕ ਕਰਾ ਦਿਓ, ਪੂਰੇ ਦਸਾਂ ਕਿਲੋਆਂ ਦੀ ਬਾਲਟੀ ਹੈ, ਵੱਡੀ ਬਾਲਟੀ। ਠੀਕ ਹੈ ਜੀ।
ਇੱਥੇ ਰੱਖੋ ਵੀਰ ਜੀ ਮਾੜੀ ਮਾੜੀ,
ਲਓ ਜੀ,
ਚੁੱਕ ਲਓ ਵੀਰੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ।